ਸਤਿਕਾਰਯੋਗ ਨੇ, ਪਰ ਉਹ ਵੀ ਸਾਡੀ ਕਦਰ ਕਰਨ ਨਾ, ਉਹ ਵੀ ਸਾਨੂੰ ਸਿਰ ਮੱਥੇ ਰੱਖਣ। ਅਸੀਂ ਟਕਸਾਲੀ ਔਰ ਹਾਂਜੀ, ਅਸੀਂ ਕਿਸੇ ਵੀ ਲੀਡਰ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਲੀਡਰ ਨੂੰ ਦੀ ਬੇਇੱਜ਼ਤੀ ਕਰਨ ਦੇ ਅਸੀਂ ਬਿਲਕੁਲ ਹੱਕ
ਵਲੰਟੀਅਰ ਏਕਤਾ ਜਿੰਦਾਬਾਦ! ਵਲੰਟੀਅਰ ਏਕਤਾ ਜਿੰਦਾਬਾਦ! ਵਲੰਟੀਅਰ ਏਕਤਾ ਜਿੰਦਾਬਾਦ! ਵਲੰਟੀਅਰਾਂ ਧੱਕਾ ਬੰਦ ਕਰੋ! ਵਲੰਟੀਅਰਾਂ ਧੱਕਾ ਬੰਦ ਕਰੋ!
ਸਰਕਾਰ ਨੂੰ ਇਹ ਪਸੰਦ ਨਹੀਂ ਆਵੇਗੀ ਤਾਂ ਇਹ ਤੁਹਾਨੂੰ ਪਤਾ ਹੈ ਕਿ ਹੋ ਵੀ ਸਕਦਾ ਹੈ ਕਿ ਇਹ ਜ਼ਰੂਰ ਪਰਚਾ ਕਰਨਗੇ ਵੀ। ਔਰ ਮੈਂ ਕਹਿੰਦੀ ਆ, ਇਹ ਮੈਨੂੰ ਪ੍ਰਧਾਨਗੀ ਤੋਂ ਵੀ ਉਤਾਰਨਗੇ, ਮੈਨੂੰ ਪ੍ਰਧਾਨਗੀ ਤੋਂ ਵੀ ਉਤਾਰਨਗੇ ਔਰ ਮੈਨੂੰ ਕੋਈ ਫਰਕ ਨਹੀਂ ਪੈਂਦਾ। ਵਰਕਰਾਂ ਦੇ ਲਈ ਖੜੀ ਆ ਔਰ ਖੜੀ ਰਹੂੰਗੀ। ਅੱਜ ਮੈਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਕਿ ਇੱਕ ਪਵਿੱਤਰ ਧਾਮ ਹੈ, ਉਸ ਦੇ ਅੱਗੇ ਹੱਥ ਜੋੜ ਕੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਂ ਅੱਜ ਗੁਰਦੁਆਰਾ ਸਾਹਿਬ ਦੀ ਸਹੁੰ ਚੱਕ ਕੇ ਕਹਿੰਦੀ ਹਾਂ, ਅੱਜ ਤੁਸੀਂ ਸਾਰਿਆਂ ਨੇ ਮੇਰੇ ਇਸ ਯੁੱਧ ਦੇ ਵਿੱਚ ਸਾਥ ਦੇ ਰਹੇ ਹੋ। ਇਹ ਯੁੱਧ ਹੀ ਹੈ, ਇਹ ਦਿੱਲੀ ਵਾਲਿਆਂ ਨੂੰ ਭਜਾਉਣ ਦਾ ਯੁੱਧ ਹੈ। ਔਰ ਗੁਰਦੁਆਰਾ ਸਾਹਿਬ ਦੀ ਕਸਮ ਖਾ ਕੇ ਕਹਿੰਦੀ ਹਾਂ, ਮੈਂ ਬੈਠੂੰਗੀ ਨਹੀਂ, ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਹੈ। ਅੱਜ ਪੰਜਾਬ ਪ੍ਰਧਾਨਗੀ ਹੈ ਮੇਰੇ ਕੋਲ, ਇੱਕ ਕੈਬਨਿਟ ਰੈਂਕ ਹੈ। ਮੈਂ ਜੇ ਚਾਹੁੰਦੀ ਤਾਂ ਮੈਂ ਬੜੇ ਆਰਾਮ ਨਾਲ ਇਸ ਅਹੁਦੇ ਤੇ ਰਹਿ ਸਕਦੀ ਹਾਂ, ਬੜੇ ਮੈਂ ਉਹਨਾਂ ਦੀ ਚਾਪਲੂਸੀ ਕਰ ਸਕਦੀ ਹਾਂ, ਪਰ ਪੰਜਾਬੀਆਂ ਦਾ ਖੂਨ ਇਹ ਅਲਾਉ ਨਹੀਂ ਕਰਦਾ ਕਿ ਅਸੀਂ ਦਿੱਲੀ ਵਾਲਿਆਂ ਦੀਆਂ ਚਾਪਲੂਸੀਆਂ ਕਰੀਏ, ਉਹਨਾਂ ਦੇ ਅੱਗੇ ਹੱਥ ਜੋੜੀਏ। ਇਹ ਇੱਕ ਕੋਈ ਹੋਰ ਹੀ ਨੇ ਜਿਹੜੇ ਕਰਦੇ ਨੇ। ਮੈਂ ਕਹਿੰਦੀ ਹਾਂ, ਅੱਜ 92 ਐਮਐਲਏ ਜਿਹੜੇ ਜਿਤਾਏ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਜਿਹੜੇ ਮੰਤਰੀ ਜਿੱਤੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਮੇਰੇ ਨਾਲ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅੰਦਰੋਂ ਖਾਤੇ ਕਿਤੇ ਨਾ ਕਿਤੇ ਦੁਖੀ ਤਾਂ ਸਾਰੇ ਹੀ ਨੇ ਦਿੱਲੀ ਵਾਲਿਆਂ ਦੀ ਨੀਤੀ ਤੋਂ, ਇਸ ਲਈ।
ਮੈਡਮ, ਇੱਕ ਸਪੈਸ਼ਲੀ ਤੌਰ ਤੇ ਮਲਹੋਤਰਾ ਜੀ ਨੇ ਕਿਹਾ ਸੀਗਾ ਕਿ ਸਾਨੂੰ ਕਮਿਟਮੈਂਟ ਹੋਈ ਸੀ ਕਿ ਚੇਅਰਮੈਨੀਆਂ ਦੇਣਗੇ ਔਰ 7-7 ਵਾਰਡ ਦੀਆਂ ਟਿਕਟਾਂ ਦੇਣਗੇ, ਜਿਹੜੀ ਇਹ ਵੀ ਗੱਲ ਹੋਈ ਸੀ। ਕਿ ਉਹ ਚੇਅਰਮੈਨ ਦੀ ਨਾਰਾਜ਼ਗੀ ਤਾਂ ਨਹੀਂ ਕਿ ਤੁਹਾਨੂੰ ਅਹੁਦੇ ਨਹੀਂ ਮਿਲੇ ਹੈਗੇ ਤਾਂ ਕਰਕੇ ਨਾਰਾਜ਼ਗੀ ਹੋ ਗਈ? ਕਿਉਂਕਿ ਜਦੋਂ ਕੁਝ ਮਿਲਦਾ ਨਹੀਂ ਮਿਲਦਾ ਤਾਂ ਹੀ ਬਗਾਵਤੀ ਸੁਰ ਸ਼ੁਰੂ ਹੁੰਦੇ ਨੇ।
ਬਿਲਕੁਲ ਨਹੀਂ।
ਉਹ ਚੀਜ਼ ਜਿਹੜੀ ਹੈ, ਅੱਜ 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਉਸ ਤੇ ਮਿੱਟੀ ਪੈ ਗਈ, ਉਹ ਦਬ ਗਈ। ਉਹ ਸਿਰਫ ਇਸ ਲਈ ਕਿਹਾ ਸੀ ਕਿ ਇਹ ਜ਼ਬਾਨ ਦੇ ਪੱਕੇ ਨਹੀਂ ਹਨ। ਸਾਡਾ ਮੁੱਖ ਮੁੱਦਾ ਇਹ ਹੈ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਔਰ ਪੰਜਾਬ ਦੇ ਜਿਹੜੇ ਵਲੰਟੀਅਰ ਹੈ, ਉਹਨਾਂ ਦੇ ਹੱਕਾਂ ਦੀ ਅਣਗੌਲੀ ਕੀਤੀ ਜਾ ਰਹੀ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇੱਥੇ ਤੱਕ ਕਿ ਸੰਵਿਧਾਨ ਦੇ ਵਿੱਚ ਜਿਹੜੇ ਉਹਨਾਂ ਦੇ ਹੱਕ ਨੇ, ਆਪਣੇ ਅਹੁਦੇਦਾਰ ਚੁਣਨ ਦੇ ਹੱਕ, ਉਹ ਵੀ ਉਹਨਾਂ ਦੀ ਵੀ ਘਾਣ ਕੀਤਾ ਜਾ ਰਿਹਾ ਹੈਗਾ ਔਰ ਉੱਤੋਂ ਅਹੁਦੇਦਾਰ ਥੋਪੇ ਜਾ ਰਹੇ ਨੇ ਜਿਹੜੇ ਕਿ ਵਲੰਟੀਅਰ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਪਾਰਟੀ ਦਾ ਸੰਵਿਧਾਨ ਪੈਰਾ 4B, ਇਹ ਤੁਸੀਂ ਪੜ੍ਹ ਸਕਦੇ ਹੋ ਸਾਰੇ, ਪੈਰਾ 4B ਕਹਿੰਦਾ ਹੈ ਕਿ ਜ਼ਿਲ੍ਹਾ ਲੈਵਲ ਤੇ ਜਿਹੜੇ ਅਹੁਦੇਦਾਰ ਹੋਣਗੇ, ਉਹਨਾਂ ਨੂੰ ਪਾਰਟੀ ਦੇ ਵਲੰਟੀਅਰ ਚੁਣਨਗੇ।
ਜਦ ਕਿ ਤੁਸੀਂ ਦੇਖਿਆ ਕੱਲ ਜਿਹੜੀਆਂ ਲਿਸਟਾਂ ਆਈਆਂ ਹੈਗੀਆਂ, ਉਹਨਾਂ 'ਚ ਕੋਈ ਇਲੈਕਸ਼ਨ ਨਹੀਂ ਹੋਈ, ਸਾਰੇ ਉੱਤੋਂ ਥੋਪੇ ਗਏ ਨੇ। ਜਿਹੜੇ ਉੱਤੋਂ ਥੋਪੇ ਜਾਣਗੇ, ਉੱਤੇ ਵਾਲੇ ਵੱਲ ਮੂੰਹ ਕਰਨਗੇ, ਵਲੰਟੀਅਰ ਵੱਲ ਮੂੰਹ ਕਿਉਂ ਕਰਨਗੇ? ਸੋ ਸਾਡੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਪਾਰਟੀ ਦਾ ਸੰਵਿਧਾਨ ਲਾਗੂ ਕੀਤਾ ਜਾਏ ਤਾਂ ਕਿ ਵਲੰਟੀਅਰ ਦੀ ਆਵਾਜ਼ ਬੁਲੰਦ ਹੋ ਸਕੇ, ਵਲੰਟੀਅਰ ਨੂੰ ਉਹਦਾ ਹੱਕ ਮਿਲ ਸਕੇ।
ਮਲਹੋਤਰਾ ਸਾਹਿਬ, ਸਭ ਤੋਂ ਪਹਿਲਾਂ ਕੇਜਰੀਵਾਲ ਜਿੰਦਾਬਾਦ ਦੇ ਨਾਰੇ ਤੁਸੀਂ ਪਟਿਆਲੇ ਦੇ ਵਿੱਚ ਸ਼ੁਰੂ ਕੀਤੇ ਸੀ, ਅੱਜ ਤੁਸੀਂ ਸੜਕਾਂ ਤੇ ਬੈਠੇ ਹੋ, ਉਹਨਾਂ ਦੀ
ਬਿਲਕੁਲ ਲਾਏ ਸੀਗੇ, ਬਿਲਕੁਲ ਲਾਏ ਸੀ। 14 ਸਾਲ ਹੋ ਗਏ ਜੀ, 14 ਸਾਲ ਤੋਂ ਅਸੀਂ ਲਾ ਰਹੇ ਹਾਂ। 6 ਅਪ੍ਰੈਲ 2011 ਤੋਂ ਮੈਂ ਇਸ ਮੂਵਮੈਂਟ ਦੇ ਨਾਲ ਜੁੜਿਆ ਹੋਇਆ, ਇੱਕ ਦਿਨ ਵੀ ਬੇਮੁਖ ਨਹੀਂ ਹੋਇਆ। ਔਰ ਤੁਸੀਂ ਦੇਖੋ ਕਿ ਸਾਡੀ ਕਿੱਥੇ ਅੱਜ ਆਵਾਜ਼ ਹੈ, ਸਾਡੀ ਕੌਣ ਸੁਣਦਾ ਹੈ? ਅਸੀਂ ਜੇ ਮੁੱਖ ਮੰਤਰੀ ਨਾਲ ਗੱਲ ਕਰਨਾ ਚਾਹੀਏ, ਮਿਲਣਾ ਚਾਹੀਏ, ਸਾਨੂੰ 3-3 ਸਾਲ ਹੋ ਜਾਂਦੇ, ਸਾਨੂੰ ਉਹਦੇ ਨਾਲ ਮੀਟਿੰਗ ਨਹੀਂ ਮਿਲਦੀ। ਹੋਰ ਤਾਂ ਕੋਈ ਸੁਣਵਾਈ ਹੋਣ ਦੀ ਗੱਲ, ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਮ ਵਲੰਟੀਅਰ ਦੀ ਸੁਣਵਾਈ ਕਿੱਥੋਂ ਹੋਏਗੀ?
ਮੁੱਖ ਮੰਤਰੀ ਤੁਹਾਡੀ ਸੁਣਦੇ ਨਹੀਂ, ਕਿਉਂਕਿ ਮੁੱਖ ਮੰਤਰੀ ਤਾਂ ਤੁਸੀਂ ਆਪ ਸੁਣੇ ਸੀ ਪੰਜਾਬ ਦੇ ਨੇ, ਉਹ ਕਹਿੰਦੇ ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਮੇਰੇ ਆਪਣੇ ਪਰਿਵਾਰ ਹੈ।
ਬੰਦਕ ਬਣਾ ਲਿਆ ਉਹਨੂੰ ਵੀ ਬੰਦਕ ਬਣਾ।
ਦੇਖੋ, ਵਲੰਟੀਅਰ ਦੀ ਆਵਾਜ਼ ਕਿਧਰੇ ਨਹੀਂ ਪਹੁੰਚ ਰਹੀ। ਉਹ ਇਸੀ ਕਰਕੇ ਨਹੀਂ ਪਹੁੰਚ ਰਹੀ ਕਿ ਵਲੰਟੀਅਰ ਦਾ ਵੋਟ ਪਾਉਣ ਦਾ, ਪਾਰਟੀ ਦੇ ਅੰਦਰ ਦੀਆਂ ਇਲੈਕਸ਼ਨਾਂ ਵਿੱਚ ਪਾਰਟੀ ਦੇ ਅਹੁਦੇਦਾਰ ਚੁਣਨ ਦਾ ਹੱਕ ਜਿਹੜਾ ਉਹ ਖੋਇਆ ਜਾ ਚੁੱਕਿਆ ਹੈਗਾ, ਉਹ ਖੋਇਆ ਜਾ ਚੁੱਕਿਆ ਹੈਗਾ।
ਕਾਗਜ਼ ਨੀਚੇ ਕਰ ਲਓ, ਕਾਗਜ਼ ਨੀਚੇ ਕਰ ਲਓ ਜੀ।
ਵਲੰਟੀਅਰ ਆਪਣੇ ਨੁਮਾਇੰਦੇ ਉੱਤੇ ਨਹੀਂ ਭੇਜ ਸਕਦੇ, ਜਿਹੜੇ ਉੱਪਰੋਂ ਥੋਪੇ ਜਾਂਦੇ ਨੇ ਉਹ ਉੱਪਰ ਵਾਲਿਆਂ ਵੱਲ ਮੂੰਹ ਕਰਕੇ ਬੈਠੇ ਰਹਿੰਦੇ ਨੇ, ਵਲੰਟੀਅਰ ਦੀ ਨਹੀਂ ਸੁਣਦੇ।
ਮੁੱਖ ਮੰਤਰੀ ਬਾਰੇ ਕੀ ਕਹੋਗੇ ਜੀ?
ਮੁੱਖ ਮੰਤਰੀ ਜੀ ਨੂੰ ਇਸ ਗੱਲ ਤੇ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਮੁਖੀਆ ਨੇ। ਜੇ ਪਰਿਵਾਰ ਦਾ ਮੁਖੀਆ ਹੀ ਪਰਿਵਾਰ ਦਾ ਸੰਵਿਧਾਨ ਲਾਗੂ ਕਰਨ ਵੱਲ ਧਿਆਨ ਨਹੀਂ ਦੇਗਾ ਤਾਂ ਫਿਰ ਕੌਣ ਦੇਗਾ? ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਸੰਵਿਧਾਨ ਲਾਗੂ ਕਰਨ ਦੀ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਤੇ ਪਾਰਟੀ ਪ੍ਰਧਾਨ ਦੀ ਬਣਦੀ।
ਤੁਸੀਂ ਕਹਿ ਰਹੇ ਹੋ ਦਿੱਲੀ ਵਾਲੇ ਭਜਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰਦੇ ਹੋ ਤੁਸੀਂ?
ਦੇਖੋ ਜੀ, ਤੁਹਾਡੇ ਸਾਹਮਣੇ ਜਿਹੜੀਆਂ ਦੋ ਚੇਅਰਮੈਨੀਆਂ ਦਿੱਤੀਆਂ ਹੈਗੀਆਂ, ਇੱਕ ਤਾਂ ਦੀਪਕ ਚੌਹਾਨ, ਦੂਸਰਾ ਇੱਕ ਲੇਡੀ ਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਰੀਨਾ ਗੁਪਤਾ, ਜਿਹਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਗਾਇਆ।
ਰੀਨਾ ਗੁਪਤਾ।
ਕਿਉਂ ਲਗਾਇਆ ਜੀ? ਕਿਉਂ ਪੰਜਾਬੀ ਜਿਹੜੇ ਆ ਉਹ ਨਲਾਇਕ ਹੈਗੇ ਆ? ਪੰਜਾਬੀ ਆਪਣਾ ਘਰ ਨਹੀਂ ਸੰਭਾਲ ਸਕਦੇ? ਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਮਿਲਣੀਆਂ ਚਾਹੀਦੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਵਲੰਟੀਅਰ ਦੀ ਆਵਾਜ਼ ਬੁਲੰਦ ਕਰਨ ਲਈ ਵਲੰਟੀਅਰ ਦਾ ਵੋਟ ਦਾ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ, ਅਹੁਦੇਦਾਰ ਉੱਪਰੋਂ ਨਾ ਥੋਪੇ ਜਾਣ। ਆਪਣਾ ਘੱਟੋ ਘੱਟ ਆਮ ਆਦਮੀ ਪਾਰਟੀ ਵਾਲਿਓ ਆਪਣਾ ਸੰਵਿਧਾਨ ਤਾਂ ਲਾਗੂ ਕਰ ਲਓ, ਦੇਸ਼ ਦਾ ਸੰਵਿਧਾਨ ਤਾਂ ਉਸ ਤੋਂ ਬਾਅਦ ਵਿੱਚ ਲਾਗੂ ਕਰੋਗੇ ਤੁਸੀਂ।
ਇੱਕ ਤੁਸੀਂ
ਆਪਦੇ ਵਰਕਰਾਂ ਦਾ ਜਿਹੜੇ ਮੇਰੇ ਕੋਲ ਦਿਨ ਰਾਤ ਕੰਮ ਕਰਦੇ ਤੇ ਮੈਂ ਤਾਂ ਉਹਨਾਂ ਦੀ ਆਵਾਜ਼ ਉਠਾਉਣਾ, ਨਾ ਕਿ ਮੈਂ ਇੱਥੇ ਆ ਕੇ ਪ੍ਰਧਾਨਗੀਆਂ ਚੇਅਰਮੈਨ ਨਹੀਂ ਮੰਗਦਾ। ਮੈਂ ਤਾਂ ਆਪਦੇ ਹਲਕੇ ਦੋਨੇ ਹੀ ਉਹ ਮੰਨਦਾ ਵੀ ਅਸੀਂ ਵਰਕਰ ਤੇ ਗਏ, ਅਸੀਂ ਕੰਮ ਕਰਿਆ, ਜਿਹੜੇ ਮੇਰੇ ਭਰਾ ਤੇ ਗਏ ਦਿਨ ਰਾਤ ਕਰੇ, ਅਸੀਂ ਅੱਜ ਵੀ ਤੁਰਨ ਨੂੰ ਤਿਆਰ ਆ, ਪਰ ਸਾਡਾ ਫੋਨ ਇੱਕ ਹੋਵੇ, ਸਾਡੀ ਸੁਣਵਾਈ ਹੋਵੇ।
ਭੇਜੇ ਨੇ ਬੰਦੇ ਆਪੇ ਤੇਰੇ
ਹਾਂਜੀ।
ਹਾਂਜੀ, ਦੋਨਾਂ ਦੀ ਆੜ ਆੜ ਵੜਦਾ ਇੱਥੇ।
ਤੁਸੀਂ ਕਦੋਂ ਪਾਰਟੀ ਨਾਲ ਜੁੜੇ? ਕਹਿੰਦੇ 1 ਰੁਪਿਆ ਖਾਂਦਾ ਹਰਾਮ ਹੈ ਸਰਕਾਰ।
ਜਿਹੜਾ ਇਹ ਧਰਨਾ ਲੱਗਿਆ ਹੋਇਆ ਪਾਰਟੀ ਦੇ ਖਿਲਾਫ, ਤੁਸੀਂ ਅੱਜ ਕੱਲ੍ਹ ਹੀ ਨਿਯੁਕਤ ਹੋਏ ਹੋ ਲੋਕ ਸਭਾ ਇੰਚਾਰਜ, ਅੱਜ ਇੱਥੇ ਪਹੁੰਚੇ ਹੋ, ਮਨਾਉਣ ਆਏ ਹੋ ਕਿ ਧਰਨੇ 'ਚ ਬੈਠਣ ਆਏ ਹੋ?
ਨਹੀਂ ਜੀ, ਮੈਂ ਦੇਖੋ, ਮੈਂ ਮੈਡਮ ਨੂੰ ਮਨਾਉਣ ਵਾਸਤੇ ਇੱਥੇ ਆਇਆ। ਮੇਰਾ ਪਰਪਸ ਸਿਰਫ ਮਨਾਉਣਾ, ਧਰਨੇ 'ਚ ਬੈਠਣਾ ਨਹੀਂਗਾ। ਸੋ ਮੈਂ ਤਾਂ ਮੈਡਮ ਨੂੰ ਇਹ ਕਹਿਣ ਵਾਸਤੇ ਆਇਆ ਸੀ ਵੀ ਦੇਖੋ, ਨਾਰਾਜ਼ਗੀਆਂ ਤਾਂ ਪਾਰਟੀਆਂ ਨਾਲ ਜਾਂ ਕਿਸ ਤਰ੍ਹਾਂ ਦੀਆਂ ਹੁੰਦੀਆਂ, ਪਰ ਆਪਾਂ ਨੂੰ ਆ ਕੇ ਇਸ ਤਰ੍ਹਾਂ ਡਿਸਪਲੇ ਕਰਨਾ ਉਹ ਬਾਹਲੀ ਵਧੀਆ ਗੱਲ ਨਹੀਂ। ਕੋਈ ਵੀ ਮਸਲੇ ਦਾ ਹੱਲ ਬੈਠ ਕੇ ਹੱਲ ਹੋ ਜਾਂਦਾ, ਕਿਉਂਕਿ ਪਾਰਟੀ ਨੇ ਪਹਿਲਾਂ ਵੀ ਮੈਡਮ ਨਾਲ ਰਾਬਤਾ ਕਾਇਮ ਕੀਤਾ ਹੋਇਆ ਸੀ ਕੁਝ ਦਿਨ ਤੋਂ, ਮੈਡਮ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਔਰ ਮੇਰਾ ਵੀ ਅੱਜ ਆਉਣ ਦਾ ਪਰਪਸ ਸੀ ਵੀ ਮੈਡਮ ਨੂੰ ਆ ਕੇ ਸਮਝਾਇਆ ਜਾਵੇ ਵੀ ਕਿਉਂਕਿ ਆਪਾਂ ਇਹਨੂੰ ਪਾਰਟੀ ਨਾਲ ਗੱਲਬਾਤ ਅੱਗੇ ਵਧਾਈ ਜਾ ਸਕਦੀ ਆ।
ਢਿੱਲੋਂ ਸਾਹਿਬ, ਇੱਕ ਸਮਾਂ ਸੀਗਾ ਵੀ ਤੁਸੀਂ ਵੀ ਪਾਰਟੀ ਤੋਂ ਨਾਰਾਜ਼ ਸੀਗੇ, ਤੁਹਾਡੇ ਵੱਲੋਂ ਵੀ ਇਸ ਤਰੀਕੇ ਦੀ ਕੋਈ ਕਾਰਵਾਈ ਕਰਨ ਦੇ ਗੱਲ
ਸੋ ਦੇਖੋ, ਨਾਰਾਜ਼ਗੀਆਂ
ਤੁਹਾਨੂੰ ਇੱਕ ਜਗ੍ਹਾ ਦੇ ਉੱਪਰ ਮਾਣ ਸਤਿਕਾਰ ਦਿੱਤਾ ਜਾਂਦਾ, ਪਰ ਬਾਕੀ ਵਰਕਰ ਨੇ ਉਸੇ ਤਰੀਕੇ ਨਾਲ ਨਾਰਾਜ਼ ਨੇ। ਕੀ ਲੱਗਦਾ ਪਾਰਟੀ ਸੋਚੇਗੀ ਇਹਨਾਂ ਬਾਰੇ?
ਦੇਖੋ, ਨਾਰਾਜ਼ਗੀ ਮੇਰੇ ਦਿਲ 'ਚ ਜੇ ਆਈ ਸੀ ਕਿਸੇ ਐਂਗਲ ਦੇ ਉੱਤੋਂ, ਪਰ ਮੈਂ ਇਸ ਤਰ੍ਹਾਂ ਧਰਨਾ ਵਾਲੀ ਗੱਲ ਨਹੀਂ ਕੀਤੀ ਸੀਗੀ। ਸੋ ਮੈਂ ਮੈਡਮ ਨੂੰ ਇਹੀ ਕਹਿਣ ਆਇਆ ਵੀ ਆਪਾਂ ਬੈਠ ਕੇ ਵੀ ਗੱਲ ਕਰ ਸਕਦੇ ਹਾਂ ਔਰ ਪਾਰਟੀ ਦੀ ਹਾਈ ਕਮਾਂਡ ਵੱਲੋਂ ਵੀ ਇਹ ਮੈਸੇਜ ਆ ਵੀ ਬੈਠ ਕੇ ਗੱਲ ਕੀਤੀ ਜਾ ਸਕਦੀ ਆ, ਕਿਉਂਕਿ ਦੇਖੋ, ਜਿਹੜੀਆਂ ਨਿਯੁਕਤੀਆਂ ਜਾਂ ਕੁਝ ਵੀ ਚੀਜ਼ਾਂ ਇਹ ਟਾਈਮ ਨਾਲ ਸੋਲਵ ਹੁੰਦੀਆਂ। ਜੇ ਆਪਾਂ ਕਹੀਏ ਇੱਕ ਦੋ ਦਿਨ 'ਚ ਨਹੀਂ ਹੋਣਗੀਆਂ, ਮੈਡਮ ਦੀ ਬਹੁਤ ਵੱਡੀ ਪੋਜੀਸ਼ਨ ਆ। ਦੇਖਿਆ ਜਾਵੇ, ਮੈਡਮ ਪ੍ਰੀਤੀ ਮਲਹੋਤਰਾ ਇੱਕ ਵੂਮਨ ਵਿੰਗ ਦੇ ਪ੍ਰਧਾਨ ਨੇ, ਸਾਰੇ ਪੰਜਾਬ ਦੇ ਸੂਬਾ ਦੇ ਪ੍ਰਧਾਨ ਨੇ। ਸੋ ਇਹਨਾਂ ਨੂੰ ਬੜੀ ਵੱਡੀ ਪੋਜੀਸ਼ਨ ਦਿੱਤੀ ਗਈ ਔਰ ਬਹੁਤ ਸਤਿਕਾਰਯੋਗ ਨੇ। ਪਾਰਟੀ ਵਾਸਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ, ਮੇਰੇ ਤੋਂ ਵੀ ਪਹਿਲਾਂ ਦੇ ਨੇ ਪਾਰਟੀ 'ਚ।
ਪਰ ਉਹਨਾਂ ਦਾ ਕਹਿਣਾ ਮੈਂ ਆਮ ਵਰਕਰ ਦੇ ਲਈ ਖੜੀ ਆ, ਮੇਰੇ ਕੋਲ ਤਾਂ ਉਹਦਾ ਪੰਜਾਬ ਲੈਵਲ ਦਾ, ਪਰ ਆਮ ਵਰਕਰ ਅੱਜ ਪਰੇਸ਼ਾਨ ਹੈ। ਦਿੱਲੀ ਵਾਲੇ ਆ ਕੇ ਉੱਪਰ ਬੈਠ ਰਹੇ, ਚੇਅਰਮੈਨੀਆਂ ਉਹਨਾਂ ਨੂੰ ਮਿਲ ਰਹੀਆਂ, ਆਪਾਂ ਦੇਖ ਵੀ ਰਹੇ ਹਾਂ ਚੇਅਰਮੈਨੀਆਂ ਮਿਲੀਆਂ ਵੀ।
ਦੇਖੋ, ਇਹ ਗੱਲ ਤਾਂ ਆਪਾਂ ਨੂੰ ਕਲੀਅਰ ਆ ਵੀ ਜਿਹੜੀ ਪਾਰਟੀ ਦੀ ਜਿਹੜੀ ਕਮਾਂਡ ਆ ਦਿੱਲੀ ਤੋਂ ਚੱਲੀ ਹੋਈ ਆ, ਆਪਾਂ ਜੇ ਇਹਨੂੰ ਦਰਕਿਨਾਰ ਕਰ ਦੇਣਾ ਦਿੱਲੀ ਨੂੰ, ਉਹ ਪੋਸੀਬਲ ਨਹੀਂ ਆ। ਜਾਂ ਤਾਂ ਅਸੀਂ ਦਿੱਲੀ ਨੂੰ ਇਗਨੋਰ ਕਰਕੇ ਨਹੀਂ ਸਰਦਾ ਸਾਡਾ। ਸਾਨੂੰ ਪਤਾ ਵੀ ਦਿੱਲੀ ਦੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਨੂੰ ਪੰਜਾਬ 'ਚ ਲੈ ਕੇ ਆਏ ਨੇ ਔਰ ਪੰਜਾਬ ਨੇ ਉਹਨਾਂ ਨੂੰ ਜਿਤਾ ਕੇ ਇੱਕ ਪੰਜਾਬ ਸਰਕਾਰ ਬਣਾਈ ਆ ਔਰ ਦਿੱਲੀ ਦੀ ਜਿਹੜੀ ਛਤਰ ਛਾਇਆ ਹੇਠ ਹੀ ਸਾਰਾ ਕੁਝ ਹੋਇਆ। ਹੁਣ ਅੱਜ ਆਪਾਂ ਕਹਿ ਦਈਏ ਵੀ ਦਿੱਲੀ ਨੂੰ ਇਗਨੋਰ ਕਰ ਦਿੱਤਾ ਜਾਵੇ, ਇਹ ਪੋਸੀਬਲ ਨਹੀਂ ਆ।
ਢਿੱਲੋਂ ਸਾਹਿਬ, ਲੋਕ ਸਭਾ ਇੰਚਾਰਜ ਹੋ ਤੁਸੀਂ, ਲੱਗਦਾ ਵੀ ਇਹ ਗਤੀਵਿਧੀਆਂ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਫੈਕਟ ਪਾਉਣਗੀਆਂ ਪਾਰਟੀ ਦੇ ਉੱਪਰ?
ਦੇਖੋ, ਥੋੜੇ ਬਹੁਤੇ ਜਿਹੜੇ ਸਾਡੇ ਰੁੱਸੇ ਹੈਗੇ ਆ, ਅਸੀਂ ਇਹਨਾਂ ਨੂੰ ਮਨਾ ਲਾਂਗੇ। ਸਾਨੂੰ ਹੁਣ ਵੀ ਵਿਸ਼ਵਾਸ ਹੋਵੇ ਮੈਡਮ ਨੂੰ ਅਸੀਂ ਮਨਾ ਕੇ ਦੁਬਾਰਾ ਪਾਰਟੀ 'ਚ ਹੀ ਲੈ ਕੇ ਆਵਾਂਗੇ ਔਰ ਹਾਈ ਕਮਾਂਡ ਨਾਲ ਗੱਲ ਕਰਾਂਗੇ ਔਰ 2027 ਦੇ ਵਿੱਚ ਪਾਰਟੀ ਨੂੰ ਅੱਗੇ ਲੈ ਕੇ ਆਵਾਂਗੇ ਔਰ ਫਿਰ ਦੁਬਾਰਾ ਸਰਕਾਰ ਬਣੂਗੀ।
ਢਿੱਲੋਂ ਸਾਹਿਬ, ਐਮਸੀ ਇਲੈਕਸ਼ਨਾਂ ਦੇ ਵਿੱਚ ਵੀ ਜਦੋਜਹਿਦ ਕਰਨੀ ਪਈ, ਟਿਕਟਾਂ ਬਹੁਤ ਵਰਕਰ ਮੰਗਦੇ ਸੀ, ਚੇਅਰਮੈਨੀਆਂ ਦੇ ਭਰੋਸੇ ਦਿੱਤੇ ਗਏ ਸੀ, ਉਹਨਾਂ ਨੇ ਕਿਹਾ ਸੀ ਤੁਹਾਨੂੰ ਦਿੱਤਾ ਜਾਏਗਾ ਕੋਈ ਨਾ ਕੁਝ, ਪਰ 1.5 ਸਾਲ ਬੀਤਣ ਤੋਂ ਬਾਅਦ ਵੀ ਕੁਝ ਨਹੀਂ ਹੈਗਾ, ਤਾਂ ਇਹ ਜਿਹੇ ਧਰਨੇ ਕਿਸ ਤਰ੍ਹਾਂ ਦੇ?
ਕੋਹਲੀ ਸਾਹਿਬ, ਦੇਖੋ, ਐਮਸੀ ਇਲੈਕਸ਼ਨ ਦੇ ਵਿੱਚ ਜਿਹੜੀਆਂ ਕੁਝ ਨਾਰਾਜ਼ਗੀਆਂ ਹੋਈਆਂ ਔਰ ਜਿਹੜੀਆਂ ਕੁਝ ਧੱਕੇਸ਼ਾਹੀਆਂ ਹੋਈਆਂ, ਮੈਂ ਖੁਦ ਇਸ ਗੱਲ ਤੋਂ ਖੁਸ਼ ਨਹੀਂ ਸੀਗਾ, ਮੈਂ ਵੀ ਇਸ ਗੱਲ ਤੋਂ ਇਤਰਾਜ਼ ਕੀਤਾ ਸੀਗਾ। ਪਰ ਦੇਖੋ, ਇਹਨੂੰ ਆਪਾਂ ਕਹਿ ਦਈਏ ਵੀ ਦਿੱਲੀ ਵਾਲੇ ਕਰਵਾ ਰਹੇ ਆ ਜਾਂ ਦਿੱਲੀ ਦੀ ਕਮਾਂਡ ਕਰਵਾ ਰਹੀ ਹੈ, ਇਹ ਠੀਕ ਨਹੀਂ ਹੈਗਾ। ਸਾਡੇ ਆਪਣੇ ਕੁਝ ਇੱਥੋਂ ਦੇ ਲੋਕਾਂ ਦੀਆਂ ਗਲਤੀਆਂ ਹੈਗੀਆਂ ਜਿਹੜੀਆਂ ਕਿ ਅੱਗੇ ਪ੍ਰੋਬਲਮ ਬਣੀ ਸੀਗੀ ਔਰ ਇਸ ਗੱਲ ਦਾ ਮੈਸੇਜ ਦਿੱਲੀ ਤੱਕ ਵੀ ਗਿਆ ਸੀ ਔਰ ਦਿੱਲੀ ਵਾਲਿਆਂ ਨੇ ਇਹ ਨਹੀਂ ਕਿਹਾ ਸੀ ਵੀ ਤੁਸੀਂ ਉੱਥੇ ਇਹੋ ਜਿਹਾ ਕੁਝ ਕਰੋ। ਜਿਹੜੇ ਬੰਦੇ ਨੇ ਕੀਤਾ ਉਹ ਇਹ ਗਲਤੀਆਂ ਸਾਡੇ ਲੋਕਾਂ ਦੀਆਂ ਆਪਣੀਆਂ ਗਲਤੀਆਂ।
ਹੁਣ ਤੁਹਾਨੂੰ ਲੋਕ ਸਭਾ ਇੰਚਾਰਜ ਦੇ ਨਾਤੇ ਆਏ ਹੋ ਜਾਂ ਉੱਪਰੋਂ ਹਾਈ
ਮੈਂ ਐਜ਼ ਏ ਲੋਕ ਸਭਾ ਇੰਚਾਰਜ ਹੋਣ ਦੇ ਨਾਤੇ ਆਪਣਾ ਫਰਜ਼ ਸਮਝਿਆ ਵੀ ਮੈਡਮ ਨੂੰ ਆ ਕੇ ਮੈਂ ਇੱਕ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰਾਂ ਔਰ ਮੈਡਮ ਦੀ ਗੱਲ ਅੱਗੇ ਹਾਈ ਕਮਾਂਡ ਤੱਕ ਪਹੁੰਚਾਵਾਂ।
ਢਿੱਲੋਂ ਸਾਹਿਬ, ਲੁਧਿਆਣੇ ਦੇ ਵਿੱਚ ਇਲੈਕਸ਼ਨ ਸਿਰ ਤੇ ਹੈ, ਹੁਣ ਕੀ ਲੱਗਦਾ ਵੀ ਜਿਹੜਾ ਵਿਰੋਧ ਹੈ, ਜਿਸ ਤਰ੍ਹਾਂ ਮੈਡਮ ਦੱਸ ਰਹੇ ਵੀ ਇਹ ਵਿਰੋਧ ਅੱਗੇ ਜਾ ਕੇ ਵਧੇਗਾ, ਕੀ ਅਸਰ ਹੋਏਗਾ ਇਲੈਕਸ਼ਨ?
ਦੇਖੋ, ਹਰ ਪਾਰਟੀ ਦੇ ਵਿੱਚ ਕੁਛ ਨਾ ਕੁਛ ਵਿਰੋਧ ਹੁੰਦੇ ਆ ਔਰ ਹਰ ਪਾਰਟੀ ਦੇ ਵਿੱਚ ਹਰ ਇੱਕ ਇਨਸਾਨ ਨੂੰ ਸੈਟੀਸਫਾਈ ਨਹੀਂ ਕੀਤਾ ਜਾ ਸਕਦਾ, ਇਹ ਵੀ ਠੀਕ ਹੈ ਤੁਹਾਡੀ। ਪਰ ਇਹਨਾਂ ਨੂੰ, ਮੈਡਮ ਨੂੰ ਅਸੀਂ ਇਹ ਕਹਿਣਾ ਵੀ ਥੋੜ੍ਹਾ ਜਿਹਾ ਸਾਨੂੰ ਸਮਾਂ ਦਿਓ ਹੋਰ, ਅਸੀਂ ਤੁਹਾਨੂੰ
ਲੱਗਦਾ ਵੀ ਤੁਹਾਡੀ ਗੱਲ ਦਾ ਮਾਨ ਰੱਖਣਗੇ, ਜਲਦੀ ਧਰਨਾ ਚੁਕਾਇਆ ਜਾਏਗਾ ਇਹ?
ਮੈਨੂੰ ਲੱਗਦਾ ਵੀ ਮੈਂ ਮੈਡਮ ਨੂੰ ਹੁਣ ਕੋਸ਼ਿਸ਼ ਫੇਰ ਕਰ ਰਿਹਾ, ਮੈਡਮ ਨੂੰ ਸਮਝਾਈਏ, ਮੈਡਮ ਦੀ ਅੱਗੇ ਗੱਲ ਕਰਵਾਈਏ। ਸੀਐਮ ਹਾਊਸ ਤੱਕ ਮੈਡਮ ਦੀ ਡਿਮਾਂਡ ਸੀ ਵੀ ਮੇਰੀ ਗੱਲ ਕਰਾਈ ਜਾਵੇ ਔਰ ਮੈਂ ਇਹ ਮੈਸੇਜ ਮੈਡਮ ਨੂੰ ਦੇਣ ਆਇਆ ਸੀ ਵੀ ਤੁਹਾਡੀ ਗੱਲ ਇੱਕ ਦੋ ਦਿਨ 'ਚ ਅਸੀਂ ਸੀਐਮ ਸਾਹਿਬ ਨਾਲ ਕਰਾਉਣ ਨੂੰ ਤਿਆਰ ਹਾਂ, ਪਰ ਪਹਿਲਾਂ ਮੈਡਮ ਨੂੰ ਰਾਜੀ ਇਸ ਗੱਲ ਤੇ ਅਸੀਂ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ, thank you.